ਹਾਂਜੀ ਦੋਸਤੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਕਸਰ ਹੀ ਨਾ ਆਪਾਂ ਬਿਮਾਰੀ ਸੁਣਦੇ ਹਾਂ ਵੀ ਕਿਸੇ ਦੇ ਤਾਂ ਦੱਦਾਂ ਹੋ ਜਾਂਦੀਆਂ, ਜਿਹੜੇ ਵੱਡੇ ਵੱਡੇ ਧੱਬੇ ਜੇ ਪੈ ਜਾਂਦੇ ਆ ਸਰੀਰ ਤੇ, ਕਦੇ ਸੰਨਾਂ 'ਚ, ਕੱਛਾਂ 'ਚ, ਹਨਾ, ਜਾਂ ਹੋਰ ਜਗ੍ਹਾ ਪ੍ਰਾਈਵੇਟ ਪਾਰਟਾਂ ਤੇ, ਤੇ ਵਿੱਚ ਖੁਰਕ ਹੋ ਜਾਂਦੀ ਹੈ ਬਰੀਕ ਬਰੀਕ ਫੈਂਸੀਆਂ ਨਾਲ, ਜਿਹੜੀ ਹਟਦੀ ਨਹੀਂ ਗੀ। ਚਲੋ ਮੇਰੇ ਨਾ ਇੱਕ ਯਾਰ ਮਿੱਤਰ ਦੇ ਹੋ ਗਈ, ਉਹਨੇ ਬਹੁਤ ਜਗ੍ਹਾ ਤੋਂ ਦਵਾਈ ਖਾਧੀ, ਹਜ਼ਾਰਾਂ ਡਾਕਟਰ ਘੁੰਮ ਲਏ ਉਹਨੇ, ਹਨਾ। ਡਾਕਟਰ ਉਹਨੂੰ ਦੱਸਦੇ ਸੀਗੇ ਵੀ ਆਹ ਦਵਾਈ ਖਾ ਲਓ, ਇੰਨਾ ਟਾਈਮ ਛੇ ਮਹੀਨੇ ਦਵਾਈ ਖਾਣੀ ਆ, ਸਾਲ ਦਵਾਈ ਖਾਣੀ ਆ, ਆਹ ਟੈਸਟ ਕਰਾ ਲਓ, ਆਹ ਟੈਸਟ ਕਰਾ ਲਓ, ਹਨਾ। ਚਲੋ ਉਹਦਾ ਕਿਸੇ ਪਾਸੋਂ ਨਹੀਂ ਹੱਲ ਹੋਇਆ। ਤੇ ਫਿਰ ਇੱਥੇ ਡਸਕੇ ਆ ਕੋਈ ਪਰਮਜੀਤ ਭੱਟੀ, ਉਹਦੇ ਕੋਲੋਂ ਵੀ ਦਵਾਈ ਖਾਧੀ ਅਸੀਂ, ਉਹਦੇ ਤੋਂ ਵੀ ਸਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਹੱਲ ਨਹੀਂ ਹੋਇਆ। ਮੇਰਾ ਪਰਸਨਲੀ ਯਾਰ ਮਿੱਤਰ ਸੀਗਾ। ਫੇਰ ਚਲੋ ਗੱਲ ਫਿਰਦੀ ਫਿਰਦੀ ਬਾਈ ਅਮਨਦੀਪ ਅਮਨਦੀਪ ਡਾਕਟਰ ਨੂੰ ਮਿਲੇ, ਸੰਪਰਕ ਕੀਤਾ ਤੇ ਬਾਈ ਨੇ ਸਾਡਾ ਅਠਾਈ ਦਿਨਾਂ ਦੇ ਵਿੱਚ ਵਿੱਚ ਮੇਰੇ ਭਰਾ ਦਾ ਹੱਲ ਕਰਕੇ ਦਿੱਤਾ। ਤੇ ਕਰਦੇ ਆ ਬਾਈ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕਿਉਂਕਿ ਇਹ ਵੀਡੀਓ ਸਾਡਾ ਪਾਉਣ ਦਾ ਮਕਸਦ ਪਤਾ ਕੀ ਆ, ਕਿਉਂ ਤਿੰਨ ਤਿੰਨ ਚਾਰ ਚਾਰ ਸਾਲ ਹੋ ਜਾਂਦੇ ਆ ਫਿਰਦਿਆਂ ਨੂੰ ਤੇ ਪਰ ਹੱਲ ਨਹੀਂ ਹੁੰਦਾ। ਵੀ ਕਿਸੇ ਗਰੀਬ ਦਾ, ਕਿਸੇ ਅਮੀਰ ਦਾ, ਕਿਸੇ ਵੀ ਤਰ੍ਹਾਂ ਦਾ ਬਿਮਾਰੀ ਤਾਂ ਬਿਮਾਰੀ ਆ, ਕਹਿੰਦੇ ਰੋਗ ਭੈੜਾ ਹੁੰਦਾ, ਹੱਲ ਹੋ ਜੇ। ਤੇ ਕਰਦੇ ਆ ਬਾਈ ਡਾਕਟਰ ਅਮਨ ਨਾਲ ਗੱਲ।
ਇਹ ਦੋ ਪ੍ਰਕਾਰ ਦੀ ਹੁੰਦੀ ਹੈ ਜੀ, ਜਿਹੜੀ ਆਪਾਂ ਨੂੰ ਫੰਗਲ ਇਨਫੈਕਸ਼ਨ ਬੋਲਦੇ ਹਾਂ ਵੈਸੇ ਅਸੀਂ ਪਿੰਡ 'ਚ ਤੁਸੀਂ ਕਹਿ ਰਹੇ ਹੋ ਵੀ ਖੁਰਕ ਜਾਂ ਅਲਰਜੀ ਕਹਿ ਦਿੰਦੇ ਹਾਂ।
ਓਕੇ ਜੀ। ਓਕੇ ਜੀ।
ਇਹਦਾ ਕੋਈ ਬਾਹਲਾ ਵੱਡਾ ਇਸ਼ੂ ਨਹੀਂ ਹੁੰਦਾ, ਬਸ ਥੋੜੀ ਜਿਹੀ ਡਾਈਟ ਚੇਂਜ ਕਰੋ ਆਪਦੀ ਤੇ ਤਲਿਆ ਫਲਿਆ ਘੱਟ ਖਾਓ, ਮਿੱਠਾ ਘੱਟ ਖਾਓ।
ਓਕੇ।
ਤੇ ਪੰਦਰਾਂ ਸੋਲਾਂ ਦਿਨ, ਉਹ ਪ੍ਰੋਪਰ ਕੋਰਸ ਤਾਂ ਅਠਾਈ ਦਿਨਾਂ ਦਾ ਹੈਗਾ, ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਰਿਲੀਫ ਤਾਂ ਪੰਜ ਦਿਨ 'ਚ ਮਿਲ ਜਾਂਦਾ, ਪੰਦਰਾਂ ਦਿਨਾਂ 'ਚ ਸਾਫ਼ ਹੋ ਜਾਂਦਾ, ਅਠਾਈ ਦਿਨਾਂ 'ਚ ਪ੍ਰੋਪਰ ਕੋਈ ਵੀ ਦਾਗ ਆ, ਨਿਸ਼ਾਨ ਆ ਜਾਂ ਕੋਈ ਦਾਦਾ, ਉਹ ਕਲੀਅਰ ਹੋ ਜਾਂਦੀ ਹੈ।
ਓਕੇ। ਓਕੇ।
ਠੀਕ ਹੈ, ਬਾਹਲੇ ਪੈਸੇ ਕੋਈ ਖਰਚਣ ਦੀ ਲੋੜ ਨਹੀਂ ਹੈਗੀ, ਦਵਾਈ ਲਓ ਤੁਸੀਂ, ਕੋਈ ਟੈਸਟਾਂ 'ਚ ਪੈਣ ਦੀ ਲੋੜ ਨਹੀਂ, ਕਿਸੇ ਕੋਈ ਬਾਹਲਾ ਉਹ ਮਟੀਰੀਅਲ ਯੂਜ਼ ਕਰਨ ਦੀ ਲੋੜ ਨਹੀਂ, ਬਸ ਇੱਕ ਅੱਧੀ ਕਰੀਮ ਹੁੰਦੀ ਹੈ, ਦੋ ਸਾਬਣਾਂ ਹੁੰਦੀਆਂ ਨੇ, ਲੋਸ਼ਨ ਹੁੰਦਾ ਲਾਉਣ ਵਾਸਤੇ, ਤੇ ਪ੍ਰੋਪਰ ਤਰੀਕੇ ਨਾਲ ਲਈ ਜਾਓ, ਬਾਹਲੀ ਕੋਸਟ ਵੀ ਨਹੀਂ ਹੈਗੀ ਦਵਾਈ ਦੀ।
ਤੇ ਓਕੇ। ਤੇ ਦੂਜੀ ਗੱਲ ਤੁਹਾਨੂੰ ਮੈਂ ਇੱਕ ਮੈਂ ਗੱਲ ਦੱਸ ਦਿੰਦਾ ਵੀ ਇਹ ਮੈਂ ਕੋਈ ਵੀਰੇ ਤੋਂ ਐ ਨਹੀਂ ਵੀ ਮੈਂ ਕੋਈ ਵੀਰੇ ਦੀ ਪ੍ਰਮੋਸ਼ਨ ਕਰਨ ਆਇਆ, ਸਾਡਾ ਆਪਦਾ ਮਰੀਜ਼ ਠੀਕ ਹੋਇਆ, ਅਸੀਂ ਤਾਂ ਕਰਕੇ ਬਾਈ ਦੀ ਵੀਡੀਓ ਪਾ ਰਹੇ ਹਾਂ ਤਾਂ ਕਿ ਕਿਸੇ ਭੈਣ ਭਰਾ ਦਾ ਫਾਇਦਾ ਹੋ ਜੇ। ਜ਼ਰੂਰੀ ਨਹੀਂ ਹੁੰਦਾ ਹੁਣ ਅਸੀਂ ਵੱਡੇ ਵੱਡੇ ਡਾਕਟਰਾਂ ਤੋਂ ਦਵਾਈ ਖਾਧੀ, ਕੋਈ ਕਹਿੰਦਾ ਅਸੀਂ ਛੇ ਮਹੀਨੇ ਖਾਣੀ ਪਊ, ਕੋਈ ਕਹਿੰਦਾ ਅਸੀਂ ਤਿੰਨ ਮਹੀਨੇ ਹੋਰ ਖਾਣੀ ਪਊਗੀ। ਸਾਡਾ ਅਸੀਂ ਅਠਾਈ ਦਿਨ ਪ੍ਰੋਪਰ ਦਵਾਈ ਖਾਧੀ ਆ, ਅਠਾਈ ਦਿਨਾਂ ਦੇ ਵਿੱਚ ਵਿੱਚ ਸਾਡਾ ਹੱਲ ਹੋਇਆ। ਜੇ ਮੇਰੀ ਭੈਣ, ਮੇਰਾ ਭਰਾ, ਮੇਰਾ ਵੀਰ ਕੋਈ ਵੀ ਇਹ ਬਿਮਾਰੀ ਨਾਲ ਜੂਝਦਾ ਤਾਂ ਬਾਈ ਡਾਕਟਰ ਅਮਨਦੀਪ ਦਾ ਨੰਬਰ ਆਪਾਂ ਦੇਤਾ, ਸੰਪਰਕ ਕਰ ਸਕਦੇ ਆ। ਉੱਪਰ ਤੁਹਾਨੂੰ ਅਲਰਜੀ ਦੀਆਂ ਫੋਟੋਆਂ ਵੀ ਪਾ ਦਿਆਂਗੇ ਵੀ ਕਿਹੜੇ ਟਾਈਪ ਦੀ ਅਲਰਜੀ ਹੁੰਦੀ ਆ ਇਹ। ਐਵੇਂ ਨਾ ਟੈਸਟਾਂ 'ਚ ਫਸੋ, ਐਵੇਂ ਨਾ ਤੁਸੀਂ ਵੀ ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਠੀਕ ਆ, ਇਹਨਾਂ ਗੱਲਾਂ 'ਚ ਫਸੋ ਤੇ ਅਠਾਈ ਦਿਨ ਪ੍ਰੋਪਰ ਦਵਾਈ ਖਾ ਲਓ, ਤੁਹਾਡਾ ਪੱਕਾ ਹੱਲ ਹੋ ਜਾਊਗਾ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ। ਧੰਨਵਾਦ ਜੀ।